ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਪਾਠ ਆਰੰਭ ਸੀ ਪਰਸੋਂ ਦੇ ਆਪਣੇ ਗੁਰਦੁਆਰਾ ਸਾਹਿਬ ਨਗਰ ਕੀਰਤਨ ਕਰਕੇ, ਤੇ ਅੱਜ ਭੋਗ ਪੈ ਰਹੇ ਆ ਤੇ ਲੰਗਰ ਦੀ ਤਿਆਰੀ ਚੱਲ ਰਹੀ ਆ ਪੂਰੀ ਜੋਰਾਂ ਤੇ। ਲੰਗਰ ਬਣ ਰਿਹਾ, ਤੰਦੂਰ ਚੱਲਦੇ ਆ, ਗੁਲਾਬ ਜਾਮਣਾ ਲੈਣ ਗਏ ਆ ਗਰਮ ਕਰਨ ਨੂੰ, ਛੋਲੇ ਚੱਲ ਰਹੇ ਆ, ਪਨੀਰ। ਇਹ ਸਾਡਾ ਕਾਕਾ ਹਲਵਾਈ। ਇਹ ਚੀਜ਼ਾਂ ਬਾਈ ਕਿੱਥੇ ਮਿਲਦੀਆਂ ਕੈਨੇਡਾ ਅਮਰੀਕਾ ਦੇ ਵਿੱਚ? ਦੇਖ ਲਓ ਲੰਗਰ। ਆਪਾਂ ਹਰੇਕ ਨਗਰ ਕੀਰਤਨ ਨੂੰ ਮੂੰਗੀ ਮਸਰੀ ਦੀ ਦਾਲ ਕੰਪਲਸਰੀ ਕਰਤੀ। ਆਪਣੇ ਗੁਰਦੁਆਰਾ ਹੁਣ ਜਾਣਿਆ ਜਾਊਗਾ ਮੂੰਗੀ ਮਸਰੀ ਦੀ ਦਾਲ ਕਰਕੇ, ਵੀ ਮੂੰਗੀ ਮਸਰੀ ਦੀ ਦਾਲ ਉੱਥੇ ਸਭ ਤੋਂ ਵਧੀਆ ਮਿਲਦੀ ਆ। ਸਬਜ਼ੀ ਨਾਲ ਹੋਰ ਜਿਹੜੀ ਮਰਜ਼ੀ ਬਣਾ ਦਿਆ ਕਰੀਂ। ਠੀਕ। ਰਾਤ ਦੇਖ ਲਾ ਪੂਰੀਆਂ ਸਿਫਤਾਂ ਹੁੰਦੀਆਂ ਸੀ ਵੀ ਦਾਲ ਤੇ ਸਬਜ਼ੀ ਇੰਨੀ ਵਧੀਆ ਸੀ। ਭੋਗ ਨਹੀਂ ਖਾਧਾ ਯਾਰ ਰਾਤ, ਮਿਲਿਆ ਹੀ ਨਹੀਂ ਯਾਰ। ਬਾਬੇ ਨੂੰ ਮੈਂ ਕਿਹਾ ਪਾ ਦੇ, ਪਾਇਆ ਹੀ ਨਹੀਂ ਬਾਬੇ ਨੇ। ਹੋਰ ਹੁਣ ਕੱਢ ਲਿਆ ਦੇਖ ਲਾ। ਇਹਨੂੰ ਵੀ ਗਰਮ ਕਰ ਦੇਣਾ ਸੀ, ਵੰਡ ਦਿੰਦੇ ਨਾਲ ਹੀ। ਉਹਦਾ ਗੁਲਾਬ ਜਾਮਣਾ ਦਾ ਸੋਨੀ ਵਰਗਾ, ਇਹਨੂੰ ਲੋਟ ਕਰ। ਹਾਂਜੀ ਵੀਰੇ, ਆਲੂਆਂ ਦਾ ਕੰਮ ਆਪਣਾ ਜਿਹੜਾ ਪੱਟਣਾ ਸੀਗਾ ਮੁੱਕ ਗਿਆ ਸੀਗਾ। 300 ਗੱਟੂ ਉਹ 'ਚ ਹੋਇਆ ਸਾਰਾ ਟੋਟਲ, ਤੇ ਉਹ ਕੰਮ ਆਪਾਂ ਕਰਤਾ ਵਿਹਲੇ, ਉਧਰੋਂ ਹੋ ਗਏ ਵਿਹਲੇ, ਤੇ ਮੈਂ ਕਿਹਾ ਚੱਲ ਆਲੂਆਂ ਤੇ ਗੇੜਾ ਮਾਰ ਕੇ ਆਉਂਦੇ ਆ। ਇਹ ਆਪਣਾ ਹੀ LR ਦੀ ਫਸਲ ਆ, ਤੇ ਇਹ ਆਪਣਾ ਜਿਹੜਾ ਇਹ 20 ਅਕਤੂਬਰ ਦਾ ਲੱਗਿਆ ਹੋਇਆ, ਤੇ 20 ਕੁ ਅਕਤੂਬਰ ਦੇ ਨੇੜੇ ਲੱਗਿਆ ਹੋਇਆ। ਹਾਂਜੀ, ਤੇ ਦੇਖ ਲਓ ਬਿਲਕੁਲ ਐਨ ਪੂਰਾ ਬਿਨਾਂ ਬਿਮਾਰੀ ਤੋਂ ਐਨ ਪੂਰਾ ਸੋਹਣਾ ਖੜਾ ਵਾ, ਕੋਈ ਇਹਨੂੰ ਕੁਛ ਨਹੀਂ ਹੈਗਾ ਤੇ ਪੂਰਾ ਵਧੀਆ ਖੜਾ ਵਾ। ਤੇ ਇਹਦੇ ਵਿੱਚ ਆਪਾਂ ਕੁਛ ਨਹੀਂ ਵੀਰੇ, ਤਾਕਤ ਵਾਲੀਆਂ ਕੁਛ ਨਹੀਂ ਪਾਇਆ, ਜਿੰਕ ਪਾਇਆ ਸੀ ਜ਼ਰੂਰ, ਠੀਕ ਨੀ, ਜਿਹੜੀ ਚੀਜ਼ ਦੀ ਲੋੜ ਆ ਜਿੰਕ ਜ਼ਰੂਰ ਪਾਇਆ ਸੀਗਾ, ਤੇ ਹੋਰ ਐਵੇਂ ਵਾਧੂ ਘਾਟੂ ਕੋਈ ਚੀਜ਼ਾਂ ਯੂਜ਼ ਨਹੀਂ ਕੀਤੀਆਂ।
ਤੇ ਇਹ ਆਲੂ ਦਾ ਸਾਈਜ਼ ਹੀ ਨਹੀਂ ਦੇਖਿਆ ਆਪਾਂ ਵੀ ਕਿੱਡਾ ਹੋਇਆ ਕਿੱਡਾ ਨਹੀਂ। ਹੋਰ ਤਾਂ ਸਾਰੇ ਪਾਸੇ ਦੇਖੀ ਗਏ ਆ, ਪਰ ਇੱਥੇ ਆ ਕੇ ਨਹੀਂ ਦੇਖਿਆ ਵੀ ਕਿੱਡਾ ਕੁ ਸਾਈਜ਼ ਹੋਇਆ। ਅੱਜ ਵੱਟਾਂ ਐਵੇਂ ਪੋਲੀਆਂ ਰਹਿੰਦੀਆਂ ਵੀਰੇ ਸਾਡੀਆਂ। ਹੱਥ ਲਾਉਣ ਨੂੰ ਤਾਂ ਅੱਜ ਭਾਈ ਦਿਲ ਨਹੀਂ ਕਰਦਾ, ਇੰਨੀ ਠੰਡ ਆ। ਇੱਕ ਇਹ ਪੰਗਾ, ਹਾਏ ਹਾਏ, ਆਲੂ ਡੂੰਘਾ ਬਹੁਤ ਆ ਯਾਰ ਭਰਾਵਾ, ਨਿਕਲਦਾ ਨਹੀਂ ਹੈਗਾ ਹੱਥ ਦੇ ਨਾਲ ਨਾ। ਕੱਲ੍ਹ ਵੀ ਤੁਸੀਂ ਦੇਖਿਆ ਹੋਊ, ਕਹੀ ਨਹੀਂ ਦੇ ਨਾਲ ਵੀ ਖੁਰਚ ਖੁਰਚ ਕੇ ਕੱਢਣਾ ਪੈਂਦਾ ਪੂਰਾ ਥੱਲੇ ਤੋਂ ਆਲੂ, ਤਾਂ ਨਿਕਲਦਾ ਵਾ। ਸਾਈਜ਼ ਤਾਂ ਵਧੀਆ ਹੀ ਬਣਿਆ ਹੋਣਾ ਇਹਦਾ ਵੀ ਥੱਲੇ, ਭਰਾਵੋ ਨਿਕਲਦਾ ਨਹੀਂ, ਕੀ ਕਰਿਆ ਜਾਵੇ ਹੱਥ ਦੇ ਨਾਲ। ਕਿਸੇ ਬੂਟੇ ਦੇ ਨਾਲ ਹੀ ਦੇਖਦੇ ਆ ਕੱਢ ਕੇ, ਜੇ ਨਿਕਲਿਆ ਆਵੇ। ਆਹੀ ਖਿੱਚ ਕੇ ਦੇਖ ਲੈਂਦੇ ਆ। ਵੀਰੇ ਹੱਥ ਪਾਉਣ ਨੂੰ ਬਾਹਲਾ ਥੱਲੇ ਨੂੰ ਜੀ ਨਹੀਂ ਕਰਦਾ। ਆਹ ਆਲੂ ਨਿਕਲੇ ਆ ਇਹਦੇ ਵਿੱਚੋਂ ਤੇ ਦੇਖ ਲਓ। ਹਾਂਜੀ ਵੀਰ ਜੀ। ਵੀਰੇ ਕਈ ਵੀਰਾਂ ਦੇ ਨਾ ਮੈਨੂੰ ਇਹੀ ਫੋਨ ਜਾਂ ਮੈਸੇਜ ਆਈ ਰਹਿੰਦੇ ਰਹਿੰਦੇ ਆ, ਰੋਜ਼ ਹੀ ਪੁੱਛਦੇ ਆ ਕਿ ਵੀਰੇ ਅਸੀਂ ਬੇਲ ਕਦੋਂ ਵੱਢੀਏ ਅਸੀਂ ਕਿ। ਵੀਰੇ ਯਾਰ ਦੇਖੋ, ਜੇ ਤਾਂ ਤੁਸੀਂ ਬੀ ਰੱਖਣਾ ਵਾ, ਜਿਹੜੇ ਕਿ ਵੀ ਤੁਹਾਨੂੰ ਪਤਾ ਕਿ ਆਪਾਂ ਇਹ ਖੱਤੇ 'ਚੋਂ ਬੀ ਹੀ ਰੱਖਣਾ ਹਨਾ, ਤਾਂ ਘੱਟੋ ਘੱਟ 70 ਕੁ ਦਿਨ 75 ਦਿਨ ਦੇ ਦਿਓ ਵੀਰੇ ਡਾਇਮੰਡ ਆਲੂ ਨੂੰ, ਠੀਕ ਨੀ। LR ਤਾਂ ਵੀਰੇ ਤੁਸੀਂ ਜਿੰਨਾ ਲੰਬਾ ਲੈ ਕੇ ਜਾ ਸਕਦੇ ਹੋ ਲੈ ਜਾਓ ਉਹਨੂੰ, LR ਦੇ ਵਿੱਚੋਂ ਤਾਂ ਬੀ ਵਾਧੂ ਨਿਕਲਿਆ ਆਉਂਦਾ ਹੁੰਦਾ। ਤੇ ਕੋਈ ਕਾਹਲੀ ਨਾ ਕਰੋ ਵੀਰੇ ਕਿ ਹਾਂ ਵੀ ਤੁਸੀਂ ਐਵੇਂ ਬੇਲ ਬਿਨਾਂ ਮਤਲਬ ਤੋਂ ਵੀਰੇ ਬੇਲ ਨੂੰ ਪਹਿਲਾਂ ਵੱਢ ਦਵੋ, ਫਿਰ ਮੁੜ ਕੇ ਤੁਸੀਂ ਕਹੋਗੇ ਵੀ ਵੀਰੇ ਸਾਡਾ ਝਾੜ ਨਹੀਂ ਨਿਕਲਿਆ ਹਨਾ, ਕਿ ਸਾਰੇ ਖੱਤੇ ਦੀ ਹੋਰ ਵੱਢ ਦਵੋ। ਤੇ ਵੀਰੇ ਝਾੜ ਬੇਲ ਖੜੀ ਨਾਲ ਹੀ ਮਿਲਣਾ, ਬੇਲ ਵੱਢੀ ਤੇ ਝਾੜ ਬਿਲਕੁਲ ਨਹੀਂ ਆਉਣਾ ਹੈਗਾ ਕਿ ਜੇ ਆਪਾਂ ਕਹੀਏ ਵੀ ਬੇਲ ਵੱਢੀ ਤੇ ਵੀ ਸਾਡਾ ਉਨਾ ਹੀ ਝਾੜ ਨਿਕਲਿਆ ਹੋਊਗਾ, ਠੀਕ ਨਹੀਂ। ਇਹ ਗੱਲਾਂ ਦਾ ਵੀਰੇ ਗੌਰ ਕਰੋ ਆਪਦਾ ਕਿ ਐਵੇਂ ਨਾ ਇਹ ਗੱਲ ਕਹੀ ਚੱਲੋ ਵੀ ਹਾਂ ਵੀਰੇ ਵੀ ਅਸੀਂ ਬੇਲ ਵੱਢ ਦਈਏ, ਠੀਕ ਨਹੀਂ ਵੀਰੇ। ਆਪਦਾ ਦੇਖੋ, ਆਪਦਾ ਪਾਣੀ ਪੂਣੀ ਲਾਵੋ ਜੋ ਵੀ ਲੱਗਣ ਵਾਲਾ ਫਸਲ ਨੂੰ, ਤੇ ਸਪਰੇਹਾਂ ਕਰਨ ਵਾਲੀਆਂ ਉਹ ਦੇਖ ਕੇ ਕਰ ਲਓ ਵੀਰੇ। ਆਹ ਐਡੀ ਠੰਡ ਦੇ ਵਿੱਚ ਨਾ ਵੀਰੇ ਕੋਈ ਵੀ ਸਾਈਜ਼ ਵਧਾਉਣ ਵਾਲੀਆਂ ਦਵਾਈਆਂ ਦੇ ਚੱਕਰਾਂ 'ਚ ਨਾ ਪਓ, ਕੋਈ ਵੀ ਕਿਸੇ ਵੀ ਦਵਾਈ ਨੇ ਅਸਰ ਨਹੀਂ ਕਰਨਾ ਆਹ ਠੰਡ ਦੇ ਵਿੱਚ। ਕਿ ਜਿਵੇਂ 0050 ਵਾ, 13-015, ਇਹ ਕਿਸੇ ਚੀਜ਼ ਨੇ ਕੋਈ ਅਸਰ ਨਹੀਂ ਕਰਨਾ। ਬਸ ਆਪਦੀ ਫਸਲ ਨੂੰ ਫੰਗੀਸਾਈਡ ਦੇ ਕੇ ਰੱਖੋ, ਫੰਗੀਸਾਈਡ ਤੋਂ ਬਚਾਅ ਕਰਕੇ ਰੱਖੋ ਵੀਰੇ, ਹੋਰ ਕਿਸੇ ਚੀਜ਼ਾਂ ਦੀ ਲੋੜ ਨਹੀਂ। ਫੰਗੀਸਾਈਡ ਪਾਵੋ, ਤੇਲੇ ਵਾਲੀ ਪਾ ਲਓ, ਇਹੋ ਜਿਹੀਆਂ ਚੀਜ਼ਾਂ ਜੇ ਪਾਉਣੀਆਂ ਪਾ ਸਕਦੇ ਹੋ, ਜੇ ਤੇਲੇ ਵਾਲੀ ਨਹੀਂ ਪਾਈ ਤਾਂ ਪਾ ਦਿਓ, ਹਨਾ। ਤੇ ਪਰ ਸਾਈਜ਼ ਸੂਜ ਵਧਾਉਣ ਵਾਲੀ ਕੋਈ ਫਾਇਦਾ ਨਹੀਂ ਵੀਰੇ ਜਿੰਨੇ ਦਿਨ ਧੁੱਪ ਨਹੀਂ ਨਿਕਲਦੀ। ਜਦੋਂ ਧੁੱਪ ਨਿਕਲੂਗੀ ਉਦੋਂ ਹੀ ਫਾਇਦਾ ਵਾ ਉਹ ਚੀਜ਼ਾਂ ਪਾਉਣ ਦਾ, ਨਹੀਂ ਕੋਈ ਵੀ ਫਾਇਦਾ ਨਹੀਂ ਹੈਗਾ, ਠੀਕ ਨਹੀਂ। ਇਹ ਗੱਲਾਂ ਦਾ ਵੀਰੇ ਗੌਰ ਕਰੋ, ਐਵੇਂ ਬਿਨਾਂ ਮਤਲਬ ਤੋਂ ਪੈਸੇ ਖਰਾਬ ਕਰਨ ਦੀ ਕੋਈ ਵੀ ਲੋੜ ਨਹੀਂ ਹੈਗੀ ਕਿ ਆਪਾਂ ਕਹੀਏ ਵੀ ਹਾਂ ਅਸੀਂ ਆਹ ਪਾ ਦਈਏ, ਆਹ ਪਾ ਦਈਏ, ਆਹ ਪਾ ਦਈਏ ਸਾਈਜ਼ ਵਧਾਉਣ ਲਈ। ਵੀਰੇ ਆਹ ਇੰਨੀ ਠੰਡ ਦੇ ਵਿੱਚ ਆਲੂ ਊਈਂ ਫਰੀਜ਼ 'ਚ ਲੱਗਿਆ ਪਿਆ, ਆਲੂ ਨੂੰ ਤੁਸੀਂ ਕੁਛ ਮਰਜ਼ੀ ਪਾ ਲਓ, ਆਲੂ ਤੇ ਕੁਛ ਕਿਸੇ ਵੀ ਚੀਜ਼ ਨੇ ਅਸਰ ਨਹੀਂ ਕਰਨਾ, ਠੀਕ ਨਹੀਂ। ਤੇ ਇਸ ਗੱਲਾਂ ਦਾ ਵੀਰੇ ਗੌਰ ਕਰੋ, ਮਾੜਾ ਮੋਟਾ ਆਪ ਵੀ ਧਿਆਨ ਦੇਵੋ ਵੀ ਅਸੀਂ ਕਿਸੇ ਦੇ ਪਿੱਛੇ ਲੱਗ ਕੇ ਨਾ ਪਾਈਏ ਕੁਛ ਵੀ। ਤੇ ਬਾਕੀ ਚਲੋ ਆਪਣੀ ਫਸਲ ਆ ਵੀਰੇ, ਆਪਦੀ ਫਸਲ ਨੂੰ ਬਲਾਈਟ ਤੋਂ ਬਚਾ ਕੇ ਰੱਖੋ। ਇਹੋ ਜਿਹੀਆਂ ਚੀਜ਼ਾਂ ਸਾਡੇ ਏਰੀਏ 'ਚ ਤਾਂ ਹੁਣ ਹੈਗੀ ਆ ਬਲਾਈਟ ਕੰਟਰੋਲ, ਆਪਣੇ ਜਿਹਨੂੰ ਸੀਗੀ ਆਪਾਂ ਉਹ ਵੱਢਤੀ, ਪੱਟ ਤੇ ਆਲੂ। ਦੇਖੋ ਠੰਡ ਕਿੰਨੀ ਆ, ਵਿਚਾਰੀ ਚਿੜੀ ਨਾ ਜਾਂ ਤਾਂ ਪਾਣੀ ਪੀਣ ਲੱਗੀ ਮਰ ਕੇ ਡਿੱਗ ਪਈ ਹੋਊ, ਪਤਾ ਨਹੀਂ ਕਿਵੇਂ ਡਿੱਗ ਪਈ ਵਿਚਾਰੀ ਇਹਦੇ ਵਿੱਚ ਨਾ, ਆਲੂ ਦੇ ਵਿੱਚ। ਦੇਖੋ ਨਿੱਕੀ ਜਿਹੀ ਆ ਵਿਚਾਰੀ, ਇਹ ਜਿਹੜੀਆਂ ਬਾਹਲੀ ਨਹੀਂ ਤੇਜ਼ ਉੱਡੀਆਂ ਫਿਰਦੀਆਂ ਹੁੰਦੀਆਂ, ਮੈਨੂੰ ਤਾਂ ਉਹੀ ਲੱਗਦੀ ਆ ਵੀ ਇਹ 'ਚ ਮਰ ਡਿੱਗੀ ਕਿਵੇਂ ਮਰ ਗਿਆ ਹੁਣ ਇਹ ਨਹੀਂ ਪਤਾ। ਵੀ ਠੰਡ ਬਹੁਤ ਆ ਵੀ ਅੱਜ। ਹਾਂਜੀ ਵੀਰੇ, ਯਾਰ ਇੱਕ ਨਾ ਮੈਂ ਸਾਰੇ ਵੀਰਾਂ ਨਾਲ ਇੱਕ ਗੱਲ ਕਰਨੀ ਸੀਗੀ। ਮੈਂ ਕਿਹਾ ਵੀ ਜਿਵੇਂ ਨਾ ਚਲੋ ਕਹਿਣਾ ਤਾਂ ਨਹੀਂ ਚਾਹੀਦਾ, ਪਰ ਫਿਰ ਵੀ ਮੈਂ ਕਹਿ ਲੈਨਾ, ਜੇ ਕਿਸੇ ਵੀਰ ਨੂੰ ਚੰਗੀ ਲੱਗੀ ਹੋਊ ਗੱਲ ਤਾਂ ਦੇਖ ਲਿਓ ਹਨਾ, ਕਿ ਜੇ ਨਹੀਂ ਲੱਗੀ ਹੋਊ ਤਾਂ ਕੋਈ ਗੱਲ ਨਹੀਂ ਹਨਾ, ਤੇ ਗੁੱਸਾ ਨਾ ਕਰਿਓ ਗੱਲ ਦਾ। ਤਾਂ ਵੀਰੇ ਦੇਖੋ ਜਿਵੇਂ ਹੁਣ ਸਿਆਲ ਆ, ਸਿਆਲਾਂ 'ਚ ਆਪਾਂ ਟੋਪੀਆਂ ਲੈਂਦੇ ਆ ਨਾ ਸਿਰਾਂ ਤੇ, ਤੇ ਵੀ ਠੰਡ ਆ, ਤੇ ਮੈਂ ਇਹ ਨਹੀਂ ਕਹਿੰਦਾ ਕਿ ਟੋਪੀ ਨਹੀਂ ਲੈਣੀ ਚਾਹੀਦੀ, ਟੋਪੀ ਲਵੋ। ਤੇ ਉਹ ਚੀਜ਼ਾਂ ਵੀ ਗਲਤ ਆ ਜਿਹੜੀਆਂ ਆਪਣੇ ਨਾ ਉੱਥੇ ਜਦੋਂ ਬੰਦੇ ਟੋਪੀਆਂ ਲੈ ਕੇ ਜਾਂਦੇ ਆ, ਉਹ ਲਾਹ ਕੇ ਉੱਤੇ ਟੰਗ ਲਾਹ ਦਿੰਦੇ ਆ ਨਾ ਜਿਵੇਂ ਗੁਰਦੁਆਰਿਆਂ 'ਚ। ਤੇ ਯਾਰ ਠੀਕ ਆ, ਇੱਕ ਬੰਦੇ ਨੇ ਸਿਰ ਢੱਕਿਆ ਹੋਇਆ ਵਾ, ਤੁਹਾਡੀ ਸ਼ਰਧਾ ਦੇਖੋ ਉਹਦੇ ਦਿਲ ਦੇ ਵਿੱਚ ਕਿ ਉਹ ਮੱਥਾ ਟੇਕਣ ਆਇਆ ਬੰਦਾ, ਕਿ ਤੁਹਾਡੀ ਸ਼ਰਧਾ ਵਾ ਟੋਪੀ ਚੜ੍ਹੀ ਹੋਈ ਆ। ਕਿ ਇਹ ਚੀਜ਼ਾਂ ਬਹੁਤ ਬੁਰੀਆਂ ਲੱਗਦੀਆਂ, ਕਿ ਇਹਦੇ ਨਾਲ ਨਾ ਬਹੁਤ ਗਲਤ ਅਸਰ ਪੈਂਦਾ। ਕਿ ਹੁਣ ਹਿੰਦੂ ਧਰਮ ਦਾ ਬੰਦਾ ਹੋਵੇ ਜਾਂ ਕੋਈ ਵੀ ਹੋਰ ਧਰਮ ਦਾ ਹੋਵੇ ਹਨਾ, ਚਲੋ ਟੋਪੀ ਲੈ ਆਇਆ ਯਾਰ, ਫਿਰ ਕੀ ਆ, ਸਿਰ ਢੱਕਿਆ ਹੋਇਆ ਬੰਦੇ ਦਾ, ਬੰਦੇ ਨੇ ਮੱਥਾ ਟੇਕਣਾ, ਟੇਕ ਲੈਣ ਦਿਓ ਉਹਨੂੰ ਹਨਾ।
ਕਿ ਨਹੀਂ ਯਾਰ, ਵੀ ਇਹ ਚੀਜ਼ਾਂ ਤੋਂ ਨਾ ਆਪਾਂ ਨੂੰ ਉੱਚਾ ਸੋਚਣਾ ਚਾਹੀਦਾ ਕਿ ਇਹ ਚੀਜ਼ਾਂ ਕੋਈ ਟੋਪੀ ਲਈ ਆ ਜਾਂ ਕਿਸੇ ਦੇ ਵਾਲ ਰੱਖੇ ਆ ਜਾਂ ਨਹੀਂ ਰੱਖੇ ਵਾਲ, ਇਹ ਚੀਜ਼ਾਂ ਤਾਂ ਆਪਾਂ ਨੂੰ ਬਾਬਾ ਜੀ ਸਿਖਾ ਕੇ ਹੀ ਨਹੀਂ ਗਏ ਇਹ ਚੀਜ਼ਾਂ ਦਾ ਕੁਝ ਵੀ, ਠੀਕ ਨੀ? ਇਹ ਚੀਜ਼ਾਂ ਤੇ ਤਾਂ ਸੋਚਣੀ ਆਪਣੀ ਯਾਰ ਇਹ ਚੀਜ਼ਾਂ ਤੇ ਅੜ ਜਾਂਦੀ ਆ ਕਿ ਹਾਂ ਆਹ ਨਹੀਂ ਕੀਤਾ ਜਾਂ ਉਹ ਨਹੀਂ ਕੀਤਾ। ਤੇ ਜੀ ਉਹ ਆਹ ਖਾਂਦਾ, ਜੀ ਉਹ ਆਹ ਖਾਂਦਾ, ਯਾਰ ਖਾ ਲੈਣ ਦੋ, ਫਿਰ ਕੀ ਹੋ ਗਿਆ, ਠੀਕ ਨੀ? ਕੀ ਪਤਾ ਜਿਹਨੇ ਵਾਲ ਕਟਾਏ ਹੋਏ ਆ ਉਹਦੀ ਮਨ ਦੇ ਵਿੱਚ ਸ਼ਰਧਾ, ਮੈਂ ਆਪ ਤੇ ਲਾਉਣਾ ਕਿ ਮੇਰੇ ਨਾਲੋਂ ਵੀ ਜ਼ਿਆਦਾ ਸ਼ਰਧਾ ਵਾਲਾ ਬੰਦਾ ਹੋਵੇ ਜਿਹੜਾ ਬੰਦਾ ਵਾਲ ਕੱਟੇ ਵਾਲਾ ਵਾ। ਕਿ ਮੈਂ ਕਹਿੰਦਾ ਕਿ ਮੇਰੇ ਦਾੜ੍ਹੀ ਰੱਖੀ ਆ ਤੇ ਵਾਲ ਨਹੀਂ ਅੱਜ ਤੱਕ ਕਦੀ ਕਤਲ ਕਰੇ, ਹਨਾ, ਦਾੜ੍ਹੀ ਨਹੀਂ ਕਦੇ ਕਰੀ ਕਤਲ। ਤੇ ਕੀ ਪਤਾ ਜਿਹੜਾ ਇਹਨੇ ਵਾਲ ਕੱਟੇ ਆ ਉਹ ਬੰਦਾ ਮੇਰੇ ਨਾਲੋਂ ਵੀ ਸ਼ਰਧਾ ਜ਼ਿਆਦਾ ਰੱਖਦਾ ਹੋਵੇ ਕਿ ਮੈਂ ਉਹਦੇ ਇੱਕ 0% ਵੀ ਨਾ ਹੋਵਾਂ। ਕਿ ਉਹ ਗੱਲ ਸਹੀ ਆ ਨਾ ਕਿ ਜਿਵੇਂ ਆਪਾਂ ਕਹਿੰਦੇ ਹੁੰਦੇ ਆ ਕਿ ਵੀ ਹਰੇਕ ਦੀ ਸ਼ਕਲ ਤੇ ਨਾ ਦੂਰੋਂ ਦੇਖ ਕੇ ਜੱਜ ਨਹੀਂ ਕਰਨਾ ਚਾਹੀਦਾ ਬੰਦੇ ਨੂੰ, ਕਿ ਪੂਰੇ ਹੀ ਉਹਦੇ ਯਾਰ ਵੀ ਉਹਦੇ ਬਾਰੇ ਸੋਚਣਾ ਚਾਹੀਦਾ ਕਿ ਆਪਣੇ ਉਹ ਪਤਾ ਨਹੀਂ ਕੀ ਉਹਦੇ ਵਿੱਚ ਮਾਣ ਮਹਿਸੂਸ ਕਰਦੇ ਆ ਕਿ ਹਾਂ ਉਹ ਕੀ ਕਹਿੰਦੇ ਹੁੰਦੇ ਉਹਦੇ ਉੱਤੇ ਟੰਗ ਕੇ ਵੀ ਉਹ ਐਂ ਦਿਖਾਉਣੇ, ਫਿਰ ਉਹਦੀਆਂ ਵੀਡੀਓ ਬਣਾਉਣੀਆਂ। ਅੱਛਾ ਚਲੋ ਟੋਪੀ ਲਾਹਤੀ, ਟੋਪੀ ਲਾਹ ਕੇ ਯਾਰ ਤੁਸੀਂ ਜੇਬ 'ਚ ਪਾ ਲਓ, ਲਾਹਤੀ ਟੋਪੀ, ਤੁਸੀਂ ਲਾਹ ਕੇ ਟੋਪੀ ਜੇਬ 'ਚ ਪਾ ਲਓ, ਜ਼ਰੂਰੀ ਥੋੜ੍ਹੀ ਆ ਵੀ ਯਾਰ ਉਹ 'ਚ ਟੰਗਣੀ ਆ। ਕਿਸੇ ਗਰੀਬ ਜਵਾਕਾਂ ਨੂੰ ਦੇ ਦਿਓ, ਜ਼ਰੂਰੀ ਥੋੜ੍ਹੀ ਆ ਪਾੜਨੀ ਆ। ਇੰਨੀ ਠੰਡ ਆ, ਠੰਡ ਦੇ ਵਿੱਚ ਤੁਸੀਂ ਉਹ ਕਰ ਦਿਓ ਹਨਾ ਕਿ ਨਹੀਂ, ਉਹ ਤਾਂ ਵੀ ਹਵਾ ਦਿਖਾਉਣੀ ਆ, ਅਸੀਂ ਹਵਾ ਫੁਕਰਪੁਣਾ ਦਿਖਾਉਣਾ ਵਾ ਵੀ ਹਾਂ ਅਸੀਂ ਟੋਪੀ। ਯਾਰ ਜਿਹੜੀਆਂ ਚੀਜ਼ਾਂ ਕਰਨ ਵਾਲੀਆਂ ਤੁਸੀਂ ਉਹ ਚੀਜ਼ਾਂ ਕਰੋ ਤਾਂ, ਠੀਕ ਨੀ? ਇਸੇ ਗੱਲੋਂ ਹੀ ਆਪਣਾ ਸਿੱਖ ਧਰਮ ਪਿੱਛੇ ਜਾਂਦਾ ਵਾ, ਇਸੇ ਗੱਲੋਂ ਹੀ ਸਿਰਫ, ਜਿਹੜੀਆਂ ਆਹ ਆਪਣੇ ਲੋਕ ਨਾ ਵਿੱਚ ਟੁੱਚੀਆਂ ਹਰਕਤਾਂ ਕਰਦੇ ਆ। ਜੇ ਚੰਗੀਆਂ ਗੱਲਾਂ ਕਰਨ ਤਾਂ ਕਦੇ ਵੀ ਆਪਣਾ ਸਿੱਖ ਧਰਮ ਨੂੰ ਕਦੇ ਕੋਈ, ਯਾਨੀ ਕਿ ਆਪਣੇ ਬੰਦੇ ਜਿਹੜੇ ਉਹ ਕਰ ਦਿੰਦੇ ਆ ਨਾ, ਆਪਣੇ ਬੰਦੇ ਹੀ ਸਾਰਾ ਕੁਝ ਗਲਤ ਕਰਵਾਉਂਦੇ ਆ। ਨਹੀਂ ਕਾਹਨੂੰ ਆਪਣੇ ਕੋਈ ਸਿੱਖ ਇਤਿਹਾਸ ਬਾਰੇ ਕੁਝ ਗਲਤ ਅਫਵਾਹਾਂ ਫੈਲ ਸਕਦੀਆਂ ਸੀ, ਕਦੇ ਵੀ ਨਹੀਂ ਫੈਲਣੀਆਂ ਸੀ ਅਫਵਾਹਾਂ, ਠੀਕ ਨੀ? ਤੇ ਪੂਰਾ ਵਧੀਆ ਰਹਿੰਦਾ ਸਾਰਾ ਕੁਝ। ਤੇ ਬਸ ਪਤਾ ਨਹੀਂ ਕੀ ਕਿਹੋ ਜਿਹੀਆਂ ਗੱਲਾਂ ਲੋਕ ਕਰਦੇ ਆ ਇੱਥੇ ਕਿ ਫੁਕਰਪੁਣੇ ਨੇ ਮਾਰੀ ਪਈ ਆ ਆਪਣੀ ਦੁਨੀਆ ਨੂੰ, ਕਿ ਫੁਕਰਪੁਣਾ ਇੰਨਾ ਵਧਿਆ ਹੋਇਆ ਵਾ ਬਿਨਾਂ ਮਤਲਬ ਤੋਂ ਜਿਹੜੀਆਂ ਗੱਲਾਂ ਹਨਾ, ਕਿ ਜਿਹੜੇ ਬੰਦੇ ਇਹ ਚੀਜ਼ਾਂ ਕਰਦੇ ਆ ਉਹਨਾਂ ਨੂੰ ਪੁੱਛੇ ਵੀ ਯਾਰ ਤੁਸੀਂ ਕਿਸੇ ਜਵਾਕਾਂ ਨੂੰ ਬਿਠਾ ਕੇ ਸੁਣਾਇਆ ਇਤਿਹਾਸ ਕਿਸੇ ਜਵਾਕਾਂ ਨੂੰ ਵੀ ਤੁਹਾਨੂੰ ਪਤਾ ਵਾ ਵੀ ਇਹ ਚੀਜ਼ਾਂ ਦੇ ਬਾਰੇ? ਠੀਕ ਨੀ? ਇਹ ਚੀਜ਼ਾਂ ਬਹੁਤ ਬੁਰੀਆਂ ਲੱਗਦੀਆਂ ਕਿ ਆਪਣੇ ਜਵਾਕਾਂ ਨੂੰ ਜਾਂ ਕਿਸੇ ਨੂੰ। ਮੈਨੂੰ ਤਾਂ ਸੱਚੀ ਸੱਚੀ ਕਹਿਣਾ ਕਿ ਬਹੁਤ ਮਨ ਨੂੰ ਚੰਗਾ ਲੱਗਿਆ ਸੀ ਕਿ ਜਿੰਨੀ ਸ਼ਰਧਾ ਦੇ ਨਾਲ ਆਪਣੇ ਸਾਰੇ ਵੀਰ ਭਰਾ ਗਏ ਆ ਉੱਥੇ ਫਤਿਹਗੜ੍ਹ ਸਾਹਿਬ, ਬਹੁਤ ਹੀ ਜ਼ਿਆਦਾ ਚੰਗਾ ਲੱਗਿਆ ਕਿ ਹਾਂ, ਐਡਾ ਐਡਾ ਉਹ ਸ਼ਹੀਦਾਂ ਦੇ ਦਿਨਾਂ ਦੇ ਵਿੱਚ ਇੰਨਾ ਉੱਥੇ ਇਕੱਠ ਹੋਣ ਲੱਗ ਗਿਆ। ਚਲੋ ਚਾਹੇ ਕਿਸੇ ਨੂੰ ਇਤਿਹਾਸ ਦਾ ਉੱਥੇ ਦਾ ਨਹੀਂ ਵੀ ਪਤਾ, ਪਰ ਮੱਥਾ ਟੇਕਣ ਤਾਂ ਗਿਆ ਨਾ ਕਿ ਠੀਕ ਆ, ਆਪਾਂ ਕਹਿੰਦੇ ਕਿ ਨਹੀਂ ਵੀ ਪਤਾ, ਕੋਈ ਗੱਲ ਨਹੀਂ, ਮੱਥਾ ਟੇਕ ਕੇ ਤਾਂ ਆਇਆ ਨਾ, ਕਿਸੇ ਤੋਂ ਤਾਂ ਸੁਣਿਆ ਹੀ ਹੋਣਾ ਵੀ ਇੱਥੇ ਕੀ ਹੋਇਆ ਸੀ ਤਾਂ ਕੀ ਨਹੀਂ ਸੀ। ਜਦੋਂ ਠੰਡੇ ਬੁਰਜ ਤੇ ਮੱਥਾ ਟੇਕਿਆ ਹੋਊ, ਥੱਲੇ ਨੀਹਾਂ ਦੇ ਵਿੱਚ ਮੱਥਾ ਟੇਕਿਆ ਹੋਊਗਾ, ਉਹ ਪਤਾ ਤਾਂ ਲੱਗਦਾ ਹੀ ਹੈ ਨਾ ਬੰਦੇ ਨੂੰ ਕਿ ਯਾਰ ਇਹੋ ਜਿਹੀਆਂ ਚੀਜ਼ਾਂ ਨਹੀਂ ਧਿਆਨ ਦੇਣਾ ਚਾਹੀਦਾ ਕਿ ਬੰਦੇ ਦੀਆਂ ਸ਼ਰਧਾ ਦੇਖਣੀ ਚਾਹੀਦੀ ਆ, ਨਾ ਕਿ ਬੰਦੇ ਦਾ ਪਹਿਰਾਵਾ। ਠੀਕ ਨੀ? ਹਾਂ ਚਲੋ ਪਹਿਰਾਵਾ ਵਧੀਆ ਹੋਵੇ, ਇਹ ਤੇ ਨਹੀਂ ਗੱਲ, ਪਰ ਹਾਂ ਇਹ ਨਾ ਦੇਖੋ ਕਿ ਬੰਦੇ ਨੇ ਟੋਪੀ ਲਈ ਆ ਜਾਂ ਕੁਛ ਵੀ ਲਈ ਆ, ਹਨਾ। ਤੇ ਮੈਂ ਜਿਹੜੀ ਗੱਲ ਕਹਿਣੀ ਸੀਗੀ ਉਹ ਜਿਵੇਂ ਆਪਣੇ ਪੰਜਾਬੀ ਵੀਰ ਆ, ਹਨਾ, ਕਿ ਜਿਵੇਂ ਹੁਣ ਤੁਸੀਂ ਵੀਰੇ ਸਿਆਲਾਂ ਦੇ ਵਿੱਚ ਟੋਪੀਆਂ ਲੈ ਲੈ ਕੇ ਆਪਾਂ ਫਿਰਦੇ ਆ, ਹਨਾ, ਟੋਪੀਆਂ ਵੀਰੇ ਜੇ ਉਹਦੀ ਜਗ੍ਹਾ ਪੱਗਾਂ ਬੰਨੀਏ, ਤੁਸੀਂ ਅੱਜ ਕੱਲ੍ਹ ਦੇਖੋ ਕਿ ਪੱਗਾਂ ਨਾਲ ਹੀ ਜੱਚਦੇ ਆ ਆਪਣੇ ਜਿੰਨੇ ਵੀ ਮੁੰਡੇ ਆ। ਪੱਗਾਂ ਦੀ ਟੌਰ ਵੀਰੇ ਵੱਖਰੀ ਆ ਰੋਡਿਆਂ ਨਾਲੋਂ। ਕਿ ਮੈਂ ਇਹ ਨਹੀਂ ਕਹਿੰਦਾ ਕਿ ਵਾਲ ਕੱਟਣ ਵਾਲੇ ਉਹ ਕੋਈ ਗਲਤ ਨਹੀਂ ਕਹਿ ਰਿਹਾ, ਤੇ ਪਰ ਮੈਂ ਉਹ ਗੱਲ ਕਰਦਾ ਕਿ ਚਾਹੇ ਤੁਸੀਂ ਦੇਖ ਲਓ ਵੀ ਪੱਗ ਇਹੋ ਜਿਹੀ ਚੀਜ਼ ਆ, ਚਾਹੇ ਬੰਦੇ ਦਾ ਜਿਹੋ ਜਿਹਾ ਮਰਜ਼ੀ ਮੂੰਹ ਆ, ਉਹਦੇ ਤੇ ਹੀ ਜੱਚਦੀ ਆ, ਉਹਦੇ ਤੇ ਹੀ ਪੂਰੀ ਜੱਚਦੀ ਆ ਪੱਗ। ਚਾਹੇ ਜਿਹੋ ਜਿਹਾ ਮਰਜ਼ੀ ਬੰਦੇ ਦੀ ਸ਼ਕਲ ਆ, ਕੋਈ ਵੀ ਸ਼ਕਲ ਤੋਂ ਜੱਜ ਨਹੀਂ ਕਰ ਪਾਉਂਦਾ, ਯਾਨੀ ਕਿ ਵੀ ਜੇ ਆਪਾਂ ਪੱਗ ਬੰਨ੍ਹਦੇ ਆ ਤਾਂ ਤੁਹਾਨੂੰ ਸਰਦਾਰ ਜੀ, ਭਰਾ ਜੀ ਕਹਿ ਕੇ ਹੀ ਬੰਦਾ ਹਾਕ ਮਾਰਦਾ, ਹਨਾ। ਇਹ ਚੀਜ਼ਾਂ ਬਹੁਤ ਵੱਡੀਆਂ ਨੇ ਵੀਰੇ, ਕਿ ਆਪਾਂ ਜ਼ਰੂਰ ਇਸ ਚੀਜ਼ਾਂ ਵੱਲ ਨੂੰ ਆਪਾਂ ਨੂੰ ਧਿਆਨ ਦੇਣਾ ਚਾਹੀਦਾ ਵੀਰੇ। ਆਪਾਂ ਗਰਮੀਆਂ 'ਚ ਕਹਿ ਦਿੰਦੇ ਹਾਂ ਵੀ ਗਰਮੀ ਆ, ਸਾਡੇ ਆਹ ਹੋ ਜਾਂਦਾ ਫਲਾਨਾ, ਹਨਾ, ਇਹੋ ਜਿਹੀਆਂ ਗੱਲਾਂ ਬਹੁਤ ਹੁੰਦੀਆਂ ਕਿ ਪਰ ਵੀਰੇ ਹੁਣ ਤਾਂ ਸਿਆਲ ਆ, ਸਿਆਲਾਂ 'ਚ ਕੋਸ਼ਿਸ਼ ਕਰੋ, ਟਰਾਈ ਕਰੋ ਯਾਰ ਵੀਰੇ ਬੰਨ੍ਹਣ ਦੀਆਂ ਪੱਗਾਂ। ਤੇ ਕਿੰਨੇ ਚੰਗੇ ਲੱਗਦੇ ਆ ਪੱਗਾਂ ਬੰਨ੍ਹਦੇ ਆ ਜਿਹੜੇ ਵੀਰ। ਕਈ ਵੀਰ ਹੈਗੇ ਆ ਵੀ ਊਂ ਵਾਲ ਕਤਲ ਰੋਡੇ ਆ ਤੇ ਪਰ ਉਹ ਬੰਨ੍ਹਦੇ ਪੱਗ ਹੀ ਆ ਹਮੇਸ਼ਾ, ਉਹ ਬੜੀਆਂ ਵਧੀਆ ਲੱਗਦੀਆਂ ਯਾਰ ਪੱਗਾਂ। ਚਲੋ ਠੀਕ ਆ, ਇੱਦਾਂ ਵੀ ਬੰਨੋ, ਪੱਗਾਂ ਬੰਨ੍ਹ ਲਓ। ਆਪਾਂ ਇਹ ਨਹੀਂ ਕਹਿੰਦੇ ਕਿ ਵਾਲ ਰੱਖੋ, ਮੈਂ ਕਹਿੰਦਾ ਵੀ ਪੱਗਾਂ ਬੰਨ੍ਹੀਏ। ਪੱਗਾਂ ਵਾਲੇ ਦਾ ਰੋਹਬ ਵੱਖਰਾ ਹੀ ਆ। ਜਿੰਨੀਆਂ ਪੱਗਾਂ ਜਿਵੇਂ ਹੁਣ ਇਕੱਠੇ ਹੋ ਕੇ ਤੁਸੀਂ ਆਪਾਂ ਹੋਲੇ ਮਹੱਲੇ ਤੇ ਲਾ ਲਓ ਜਾਂ ਫਤਿਹਗੜ੍ਹ ਸਾਹਿਬ ਲਾ ਲਓ, ਆਪਣੇ ਜਿੰਨੇ ਵੀ ਪੰਜਾਬੀ ਵੀਰ ਆ, ਆਪਾਂ ਪੱਗਾਂ ਬੰਨ੍ਹ ਕੇ ਜਾਂ ਪਰਨੇ ਬੰਨ੍ਹਦੇ ਆ, ਕਿੰਨੇ ਸੋਹਣੇ ਲੱਗਦੇ ਆ। ਹੁਣ ਜਿਵੇਂ ਆਪਾਂ ਟਰਾਲੀਆਂ ਤੇ ਬੈਠ ਕੇ ਜਾਂਦੇ ਆ, ਜੇ ਸਾਰਿਆਂ ਦੇ ਇੱਕੋ ਰੰਗ ਦੇ ਪਰਨੇ ਬੰਨੇ ਹੁੰਦੇ ਆ, ਚਾਹੇ ਜਿੱਦਾਂ ਮਰਜ਼ੀ ਆ, ਪਰ ਕਿੰਨੇ ਵਧੀਆ ਲੱਗਦੇ ਆ, ਸਾਰੇ ਜੱਚਦੇ ਆ ਨਾ ਵੀਰ।
ਆਪਾਂ ਨੂੰ ਚਾਹੀਦਾ ਵੀਰੇ ਇਸ ਚੀਜ਼ਾਂ ਨਹੀਂ ਆਪਾਂ ਧਿਆਨ ਦਈਏ ਕਿ ਚਲੋ ਆਪਾਂ ਹਾਂ ਟੌਰਾਂ ਵੀ ਕੱਢੋ, ਜ਼ਰੂਰ ਕੱਢੋ ਟੌਰਾਂ, ਇਹ ਨਹੀਂ ਕਹਿੰਦਾ ਵੀ ਟੌਰਾਂ ਨਹੀਂ ਕੱਢਣੀਆਂ ਚਾਹੀਦੀਆਂ, ਤੇ ਪਰ ਇਸ ਚੀਜ਼ਾਂ ਵੱਲ ਵੀ ਵੀਰੇ ਆਪਾਂ ਨੂੰ ਧਿਆਨ ਦੇਣਾ ਚਾਹੀਦਾ ਕਿ ਆਪਾਂ ਤਾਂ ਜਿਹੜੀ ਚੀਜ਼ ਹੈਗੀ ਆ ਆਪਾਂ ਤਾਂ ਉਹੀ ਰੱਖਣੀ ਆ। ਰੱਖਣ ਨੂੰ ਵੀ ਹੈਗਾ ਵੀ ਪੱਗਾਂ ਬੰਨੋ, ਜਿਵੇਂ ਵਿਆਹਾਂ ਵਿਊਹਾਂ ਤੇ ਜਾਂਦੇ ਆ ਯਾਰ ਵੀਰੇ, ਪੱਗਾਂ ਵਾਲੇ ਮੁੰਡੇ ਕਿੰਨੇ ਸੋਹਣੇ ਲੱਗਦੇ ਆ, ਕਿੰਨੀਆਂ ਟੌਰਾਂ ਲੱਗਦੀਆਂ ਪੱਗਾਂ ਵਾਲੇ ਮੁੰਡੇ ਨੂੰ, ਠੀਕ ਨੀ? ਜਦੋਂ ਆਪਣੇ ਗਰੁੱਪ ਦੇ ਵਿੱਚ ਬੈਠੇ ਹੁੰਦੇ ਆ ਤਾਂ ਕਿੰਨੇ ਵਧੀਆ ਲੱਗਦੇ ਆ। ਮੈਂ ਨਾ ਖੱਟੜਾ ਗਰੁੱਪ ਦੇ ਵਿੱਚ ਐਡ ਆ ਤੇ ਮੈਂ ਤੁਹਾਨੂੰ ਉਹਨਾਂ ਦੀ ਗੱਲ ਦੱਸਦਾ। ਫਤਿਹ ਉੱਥੇ ਨਾ ਮੰਜੀ ਸਾਹਿਬ ਗੁਰਦੁਆਰਾ ਪਾਠ ਆਰੰਭ ਸੀਗੇ, ਜਿੱਦਣ ਨਾ ਭੋਗ ਪਏ ਵੀਰੇ, ਉਹਦੇ ਵਿੱਚ ਨਾ ਸਾਰੇ ਬੰਦੇ ਪੱਗਾਂ ਵਾਲੇ ਸੀ। ਮਸਾਂ ਗਿਣਤੀ ਦੇ ਪੰਜ ਸੱਤ ਬੰਦੇ ਹੋਣੇ ਆ ਜਿਹੜੇ ਰੋਡੇ ਸੀਗੇ, ਨਹੀਂ ਤਕਰੀਬਨ ਵੀਰੇ ਸਾਰੇ ਬੰਦੇ ਹੀ ਪੱਗਾਂ ਵਾਲੇ ਸੀਗੇ। ਦੇਖ ਕੇ ਇੰਨਾ ਕੁ ਮੇਰਾ ਮਨ ਉਦਣ ਖੁਸ਼ ਹੋਇਆ ਬੈਠੇ ਦਾ ਕਿ ਯਾਰ ਦੇਖ ਲਾ ਵੀ ਸਾਰੇ ਹੀ ਬੰਦੇ ਪੱਗਾਂ ਵਾਲੇ ਹਨਾ। ਅਚਾਨਚੱਕ ਹੀ ਕੋਈ ਇਉਂ ਨਹੀਂ ਸੀਗਾ ਕਿ ਕੋਈ ਪੱਗਾਂ ਬੰਨ੍ਹ ਕੇ ਆਇਆ, ਸਾਰੇ ਬੰਦੇ ਹੀ ਪੱਗਾਂ ਵਾਲੇ ਸੀ ਵੀਰੇ। ਦੇਖ ਕੇ ਹਾਂ ਪੱਗਾਂ ਹੀ ਪੱਗਾਂ ਦਿਖਣ ਸਿਰ ਤੇ, ਬੜਾ ਵਧੀਆ ਲੱਗਦਾ ਵੀਰੇ। ਕਿ ਉਹ ਤਾਂ ਆਪਣੀ ਪਹਿਚਾਣ ਹੀ ਆ ਵੀਰੇ ਪੱਗ ਤਾਂ, ਕਿ ਆਪਾਂ ਜੇ ਬੰਨ੍ਹਦੇ ਆ ਪੱਗ ਤਾਂ ਵਧੀਆ ਲੱਗਦੀ ਆ। ਤੇ ਚੰਗੀ ਗੱਲ ਆ, ਪੱਗਾਂ ਬੰਨ੍ਹਿਆ ਕਰੀਏ ਵੀਰੇ, ਸੋਹਣੀਆਂ ਲੱਗਦੀਆਂ ਪੱਗਾਂ ਯਾਰ। ਹਾਂਜੀ ਵੀਰੇ, ਇਹ ਹੈਗਾ ਆਪਣਾ ਜੋਤੀ ਜਿਹੜਾ 31 ਅਕਤੂਬਰ ਨੂੰ ਤੇ 1 ਨਵੰਬਰ ਨੂੰ ਲੱਗਿਆ ਸੀਗਾ। ਦੇਖ ਲਓ ਪੂਰੇ ਖਿਲਰੇ ਖੜੇ ਆ ਪੱਤੇ, ਸਾਈਜ਼ ਸੂਜ ਵੀ ਪੂਰਾ ਸੋਹਣਾ ਬਣਿਆ ਹੋਇਆ ਵਾ ਤੇ ਐਨ ਪੂਰਾ ਵਧੀਆ ਖੜਾ ਵਾ ਜੋਤੀ। ਸਾਈਜ਼ ਬਹੁਤ ਵਧੀਆ ਬਣ ਗਿਆ ਸਾਈਜ਼ ਥੱਲੇ। ਤੇ ਇੱਕ ਹੋਰ ਹੈਗਾ ਵੀ ਸਿਫਤ ਕਿ ਬਿਆਈ ਜਮਾਂ ਹੀ ਨਹੀਂ ਹੈਗੀ, ਬਿਆਈ ਇੰਨੀ ਵੀ ਪਰਹੇਜ਼ ਆ ਹਜੇ ਤੱਕ ਤਾਂ। ਕੱਲ੍ਹ ਨੂੰ ਪੈ ਜਾਵੇ ਤਾਂ ਉਹਨੂੰ ਕੁਛ ਕਹਿ ਨਹੀਂ ਸਕਦੇ, ਪਰ ਹਜੇ ਤੱਕ ਬਿਆਈ ਇੰਨੀ ਪਰਹੇਜ਼ ਆ। ਇਹਦੀ ਬੇਲ ਬਹੁਤ ਵੱਡੀ ਹੁੰਦੀ ਆ ਜੋਤੀ ਦੀ। ਤੇ ਆਪਣਾ ਇਹ G1 ਲੱਗਿਆ ਹੋਇਆ ਵਾ। ਤੇ ਬੇਲ ਬੂਲ ਬਹੁਤ ਵੱਡੀ ਹੁੰਦੀ ਆ, ਦੇਖ ਲਓ ਗਰੋਥ ਇਹਦੀ ਬੇਲ ਦੀ, ਬਾਹਲੀ ਵੱਡੀ ਵੱਡੀ ਬੇਲ ਆ, ਬਹੁਤ ਭਾਰੀ ਬੇਲ ਆ। ਅੱਛਾ, ਇਹਦੇ ਤੇ ਮੈਂ ਤੁਹਾਨੂੰ ਵੀਰੇ ਦੱਸ ਦਿੰਦਾ, ਇਹਦੇ ਤੇ ਦੇਖੋ ਇੱਕ ਤਾਂ ਆਪਾਂ ਕਸਾਈਡ ਦੀ ਸਪਰੇਅ ਕਰੀ ਸੀ ਹਨਾ, ਤੇ ਉਦੋਂ ਬਾਅਦ ਕਰਜਟ ਦੀ ਕਰਤੀ। ਜਿਹੜੀ ਕਰਜਟ ਕਰੀ ਸੀ ਨਾ, ਉਹਦੇ ਵਿੱਚ ਜਿੱਦਣ ਕਰਜਟ ਕਰੀ ਆ, ਹਾਂ ਕਰਜਟ ਕਰੀ ਸੀਗੀ, ਤੇ ਕਰਜਟ ਤੋਂ ਪਹਿਲਾਂ ਇੱਕ ਸਪਰੇਅ, ਕੁਸਾਈਡ ਤੋਂ ਪਹਿਲਾਂ ਇੱਕ ਸਪਰੇਅ ਕਰੀ ਸੀ। ਉਹਦੇ ਵਿੱਚ ਆਪਾਂ ਇਹਦੇ ਵਿੱਚ 13-0 ਬੋਰਨ ਪਾਤੀ ਸੀ, ਬੋਰਨ ਦੇ ਨਾਲ ਇੱਕ ਵਿੱਚ ਜ਼ਿੰਕ ਪਾਇਆ ਸੀਗਾ। ਇਹ ਦੋ ਤਿੰਨ ਚੀਜ਼ਾਂ ਇਕੱਠੀਆਂ ਕਰਤੀਆਂ ਸੀ ਤੇ ਇੱਕ ਸਪਰੇਅ ਤੇ 13-0-45 ਦੀ ਕਰੀ ਆ। ਤੇ ਹੋਰ ਕੁਝ ਨਹੀਂ ਇਹਦੇ ਤੇ ਵਾਧੂ ਆਪਾਂ ਪਾਇਆ ਕੋਈ ਤਾਕਤ ਵੀ ਵੱਡੇ ਆਲੂ ਦਾ ਸਾਈਜ਼ ਵੱਡਾ ਕਰਨ ਨੂੰ, ਇਹੋ ਜਿਹੀਆਂ ਚੀਜ਼ਾਂ ਕੁਝ ਨਹੀਂ ਪਾਈਆਂ।